ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਦਾ ਕੀ ਹਾਲ ਚਾਲ ਹੈ? ਹੋਪ ਸਾਰੇ ਵਧੀਆ ਹੋਣਗੇ। ਅੱਜ ਜਿਹੜਾ ਪੰਜਾਬੀ ਵਿੱਚ ਲੇਖ ਕਰਾਂਗੇ, ਉਹ ਹੈਗਾ ਦੁਸਹਿਰਾ, ਦੁਸਹਿਰੇ ਦਾ ਪੰਜਾਬੀ ਵਿੱਚ ਲੇਖ। ਆਓ ਸਟਾਰਟ ਕਰਦੇ ਹਾਂ। ਭੂਮਿਕਾ। ਆਮ ਤੌਰ ਤੇ ਭਾਰਤ ਵਿੱਚ ਸਾਲ ਦਾ ਦੂਜਾ ਅੱਧ ਬੜੇ ਸਾਰੇ ਤਿਉਹਾਰਾਂ ਅਤੇ ਜਸ਼ਨਾਂ ਨਾਲ ਭਰਿਆ ਹੋਇਆ ਹੈ ਅਤੇ ਇਸ ਸਮੇਂ ਹਰ ਹਫ਼ਤੇ ਵਿੱਚ ਕੁਝ ਨਾ ਕੁਝ ਮਨਾਇਆ ਜਾਂਦਾ ਹੈ। ਇਹ ਸਮਾਂ ਪਰਿਵਾਰਾਂ ਲਈ ਸਭ ਤੋਂ ਮਹੱਤਵਪੂਰਨ ਹੈ, ਕਿਉਂਕਿ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਲੋਕ ਇਹਨਾਂ ਤਿਉਹਾਰਾਂ ਨੂੰ ਮਨਾਉਣ ਲਈ ਇੱਕ ਦੂਜੇ ਦੇ ਘਰ ਆਉਂਦੇ ਹਨ ਅਤੇ ਪੂਰਾ ਪਰਿਵਾਰ ਮਿਲ ਕੇ ਇਹਨਾਂ ਤਿਉਹਾਰਾਂ ਨੂੰ ਮਨਾਉਂਦਾ ਹੈ। ਲਗਭਗ ਸਾਰੇ ਤਿਉਹਾਰ, ਨਵਰਾਤਰੀ, ਦੁਸਹਿਰਾ ਅਤੇ ਦੀਵਾਲੀ, ਬੁਰਾਈ ਤੇ ਚੰਗਿਆਈ ਦੀ ਜਿੱਤ ਨੂੰ ਦਰਸਾਉਣ ਲਈ ਮਨਾਏ ਜਾਂਦੇ ਹਨ ਅਤੇ ਇਹ ਸਭ ਤੋਂ ਵਧੀਆ ਸਮਾਂ ਹੈ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਭਾਰਤ ਦੇ ਇਤਿਹਾਸ ਬਾਰੇ ਦੱਸੋ ਦੱਸ ਸਕਦੇ ਹੋ। ਜੇਕਰ ਤੁਹਾਡਾ ਪਰਿਵਾਰ ਵਿੱਚ ਬੱਚੇ ਹਨ ਤਾਂ ਉਹਨਾਂ ਨੂੰ ਆਪਣੇ ਰੀਤੀ ਰਿਵਾਜਾਂ, ਤਿਉਹਾਰਾਂ ਅਤੇ ਦੁਸਹਿਰੇ ਬਾਰੇ ਸਾਰੀ ਜਾਣਕਾਰੀ ਦਿਓ ਤਾਂ ਜੋ ਬੱਚੇ ਵੀ ਇਸ ਦੀ ਮਹੱਤਤਾ ਨੂੰ ਸਮਝ ਸਕਣ। ਦੁਸਹਿਰਾ ਕੀ ਹੈ? ਦੁਸਹਿਰਾ ਇੱਕ ਤਿਉਹਾਰ ਹੈ ਜੋ ਲੰਕਾ ਉੱਤੇ ਸ਼੍ਰੀ ਰਾਮ ਦੀ ਜਿੱਤ ਦੀ ਯਾਦ ਵਿੱਚ ਪੂਰੇ ਭਾਰਤ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹ ਨਵਰਾਤਰੀ ਦਾ ਆਖਰੀ ਦਿਨ ਮਨਾਇਆ ਜਾਂਦਾ ਹੈ ਅਤੇ ਹਰ ਸਾਲ ਵਿਜੇ ਦਸ਼ਮੀ ਵਾਲੇ ਦਿਨ ਲੋਕ ਰਾਵਣ ਦੇ ਪੁਤਲੇ ਬਣਾ ਕੇ ਸਾੜਦੇ ਹਨ। ਦੁਸਹਿਰਾ ਕਿਉਂ ਅਤੇ ਕਦੋਂ ਮਨਾਇਆ ਜਾਂਦਾ ਹੈ? ਦੁਸਹਿਰਾ ਅਕਸਰ ਅਕਤੂਬਰ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ ਅਤੇ ਇਹ ਨਵਰਾਤਰੀ ਦੇ ਦਸਵੇਂ ਦਿਨ ਆਉਂਦਾ ਹੈ। ਜਦੋਂ ਰਾਵਣ ਨੇ ਮਾਤਾ ਸੀਤਾ ਨੂੰ ਅਗਵਾ ਕੀਤਾ ਸੀ ਤਾਂ ਸ਼੍ਰੀ ਰਾਮ ਨੇ ਮਾਤਾ ਸੀਤਾ ਦੀ ਰੱਖਿਆ ਲਈ ਰਾਵਣ ਨਾਲ ਯੁੱਧ ਕੀਤਾ ਅਤੇ ਜਿੱਤ ਵੀ ਪ੍ਰਾਪਤ ਕੀਤੀ। ਇਸ ਵਿੱਚ ਦੋ ਬਹੁਤ ਸ਼ਕਤੀਸ਼ਾਲੀ ਅਤੇ ਵੱਡੀਆਂ ਧਿਰਾਂ ਲੜੀਆਂ ਅਤੇ ਸ਼੍ਰੀ ਰਾਮ ਨੇ ਰਾਵਣ ਨੂੰ ਮਾਰ ਕੇ ਮਾਤਾ ਸੀਤਾ ਨੂੰ ਵਾਪਸ ਲਿਆਂਦਾ। ਦੁਸਹਿਰਾ ਬੁਰਾਈ ਉੱਤੇ ਚੰਗਿਆਈ ਦੀ ਜਿੱਤ ਲਈ ਮਨਾਇਆ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਕੁਝ ਖੇਤਰਾਂ ਵਿੱਚ ਇਹ ਤਿਉਹਾਰ ਚੰਦਰਮਾ ਦੇ ਦਸਵੇਂ ਦਿਨ ਮਨਾਇਆ ਜਾਂਦਾ ਹੈ, ਜਿਸ ਨੂੰ ਵਿਜੇ ਦਸ਼ਮੀ ਵੀ ਕਿਹਾ ਜਾਂਦਾ ਹੈ। ਇਹ ਤਿਉਹਾਰ ਸਤਾਰ੍ਹਵੀਂ ਸਦੀ ਤੋਂ ਇਤਿਹਾਸ ਵਿੱਚ ਮਨਾਇਆ ਜਾਂਦਾ ਹੈ, ਜਦੋਂ ਰਾਜਾ ਜਗਤ ਸਿੰਘ ਨੇ ਆਪਣੇ ਰਾਜ ਕੁੱਲੂ ਵਿੱਚ ਸ੍ਰੀ ਰਘੁਨਾਥ ਦੀ ਮੂਰਤੀ ਸਥਾਪਿਤ ਕੀਤੀ ਸੀ। ਉਸ ਸਮੇਂ ਭਗਵਾਨ ਰਘੁਨਾਥ ਨੂੰ ਸਮੁੱਚੀ ਘਾਟੀ ਦਾ ਪਰਮ ਦੇਵਤਾ ਘੋਸ਼ਿਤ ਕੀਤਾ ਗਿਆ ਸੀ।
ਤੇ ਭਾਰਤ ਵਿੱਚ ਦੁਸਹਿਰਾ ਜਿਹੜਾ ਕਿੱਦਾਂ ਮਨਾਇਆ ਜਾਂਦਾ ਹੈ? ਪੂਰਬ ਭਾਰਤ ਵਿੱਚ ਦੁਸਹਿਰਾ ਪੂਰਬੀ ਭਾਰਤ ਵਿੱਚ ਦੁਰਗਾ ਪੂਜਾ ਵਜੋਂ ਵੀ ਮਨਾਇਆ ਜਾਂਦਾ ਹੈ। ਇਸ ਸਮੇਂ ਦੌਰਾਨ ਔਰਤਾਂ ਮਾਂ ਦੁਰਗਾ ਦੇ ਮੱਥੇ ਤੇ ਸੰਧੂਰ ਲਗਾਉਂਦੀਆਂ ਹਨ ਅਤੇ ਪ੍ਰਾਰਥਨਾਵਾਂ ਕਰਦੀਆਂ ਹਨ। ਨਵਰਾਤਰੀ ਪੂਜਾ ਦੇ ਆਖਰੀ ਦਿਨ ਦੁਸਹਿਰਾ ਮਨਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਜੀ ਉੱਤਰ ਭਾਰਤ ਵਿੱਚ ਜਿਹੜਾ ਹੈਗਾ ਹੈ, ਉਹ ਕਿੱਦਾਂ ਦੁਸਹਿਰਾ ਮਨਾਇਆ ਜਾਂਦਾ ਹੈ? ਉੱਤਰ ਉੱਤਰੀ ਭਾਰਤ ਵਿੱਚ ਰਾਵਣ ਦੇ ਪੁਤਲੇ ਸਾੜਨ ਤੋਂ ਇਲਾਵਾ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧ ਦੁਸਹਿਰਾ ਤਿਉਹਾਰ ਖਾਸ ਕਰਕੇ ਹਿਮਾਚਲ ਪ੍ਰਦੇਸ਼ ਦੀ ਕੁੱਲੂ ਘਾਟੀ ਵਿੱਚ ਮਨਾਇਆ ਜਾਂਦਾ ਹੈ, ਜਿਸ ਨੂੰ ਕੁੱਲੂ ਦੁਸਹਿਰਾ ਵੀ ਕਿਹਾ ਜਾਂਦਾ ਹੈ। ਇੱਥੇ ਇਹ ਤਿਉਹਾਰ ਦਸਵੇਂ ਦਿਨ ਸ਼ੁਰੂ ਹੁੰਦਾ ਹੈ ਅਤੇ ਅਗਲੇ ਸੱਤ ਦਿਨਾਂ ਤੱਕ ਜਾਰੀ ਰਹਿੰਦਾ ਹੈ। ਇਸ ਤਿਉਹਾਰ ਨੂੰ ਮਨਾਉਂਦੇ ਹੋਏ ਇੱਥੇ ਇੱਥੋਂ ਦੇ ਲੋਕ ਉਸ ਦਿਨ ਨੂੰ ਯਾਦ ਕਰਦੇ ਹਨ ਜਦੋਂ ਸਥਾਨਕ ਰਾਜਾ ਜਗਤ ਸਿੰਘ ਦੁਆਰਾ ਭਗਵਾਨ ਰਘੁਨਾਥ ਦੀ ਮੂਰਤੀ ਨੂੰ ਸਿੰਘਾਸਣ ਤੇ ਸਥਾਪਿਤ ਕੀਤਾ ਗਿਆ ਸੀ। ਪੱਛਮੀ ਭਾਰਤ ਵਿੱਚ ਜਿਹੜਾ ਹੈ ਉਹ ਦੁਸਹਿਰਾ ਕਿੱਦਾਂ ਮਨਾਉਂਦੇ ਆ? ਗਰਬਾ ਗੁਜਰਾਤ ਦਾ ਲੋਕ ਨਾਚ ਹੈ ਅਤੇ ਗੁਜਰਾਤ ਦੇ ਲੋਕ ਨਵਰਾਤਰੀ ਦੇ ਨੌ ਦਿਨਾਂ ਦਿਨਾਂ ਦੌਰਾਨ ਗਰਬਾ ਖੇਡਦੇ ਹਨ। ਇਸ ਦੌਰਾਨ ਲੋਕ ਲੋਕ ਗੀਤਾਂ ਵਿੱਚ ਗਰਬਾ ਖੇਡਦੇ ਹਨ ਅਤੇ ਮਾਂ ਦੁਰਗਾ ਦੀ ਅਰਦਾਸ ਵੀ ਕਰਦੇ ਹਨ। ਤੇ ਦੱਖਣੀ ਭਾਰਤ ਵਿੱਚ ਮੈਸੂਰ ਵਿੱਚ ਇਹ ਤਿਉਹਾਰ ਮੈਸੂਰ ਪੈਲੇਸ ਨੂੰ ਸਜਾ ਕੇ ਅਤੇ ਦੀਵੇ ਜਗਾ ਕੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇੱਥੋਂ ਤੱਕ ਕਿ ਸ਼ਹਿਰ ਵਿੱਚ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਬਣਾ ਕੇ ਫੂਕੇ ਜਾਂਦੇ ਹਨ। ਇੱਥੇ ਮਾਂ ਦੁਰਗਾ ਦੀਆਂ ਮੂਰਤੀਆਂ ਨੂੰ ਵੀ ਸਜਾਇਆ ਜਾਂਦਾ ਹੈ ਅਤੇ ਹਾਥੀ ਤੇ ਸਵਾਰ ਹੋ ਕੇ ਹਾਥੀਆਂ ਤੇ ਸਵਾਰ ਹੋ ਕੇ ਮੰਡਪ ਵਿੱਚ ਲਿਜਾਇਆ ਜਾਂਦਾ ਹੈ ਅਤੇ ਰਸਤੇ ਵਿੱਚ ਸਾਰੇ ਸ਼ਰਧਾਲੂ ਮੂਰਤੀ ਦੇ ਨਾਲ ਨਾਲ ਮਾਂ ਦਾ ਗੁਣਗਾਨ ਕਰਦੇ ਹਨ। ਤੇ ਸਾਡੇ ਦੇਸ਼ ਭਾਰਤ ਵਿੱਚ ਲੋਕ ਅਕਸਰ ਨਵਰਾਤਰੀ ਅਤੇ ਦੁਸਹਿਰੇ ਨੂੰ ਪੂਰੀ ਧੂਮ-ਧਾਮ ਨਾਲ ਮਨਾਉਂਦੇ ਹਨ। ਭਾਵੇਂ ਇਸ ਨੂੰ ਮਨਾਉਣ ਦੇ ਤਰੀਕੇ ਵੱਖਰੋ ਵੱਖਰੇ ਹਨ, ਪਰ ਹਰ ਜਗ੍ਹਾ ਇਹ ਤਿਉਹਾਰ ਬੁਰਾਈ ਤੇ ਚੰਗਿਆਈ ਦੀ ਜਿੱਤ ਲਈ ਮਨਾਇਆ ਜਾਂਦਾ ਹੈ, ਤਾਂ ਜੋ ਦੁਨੀਆ ਵਿੱਚ ਸਹੀ ਸੰਤੁਲਨ ਬਣਿਆ ਰਹੇ ਸਹੀ ਸੰਤੁਲਨ ਬਣਿਆ ਰਹੇ। ਤਾਂ ਦੋਸਤੋ, ਇਹ ਸੀਗਾ ਜਿਹੜਾ ਦੁਸਹਿਰਾ ਦਾ ਐਸੇ। ਤਾਂ ਮਿਲਦੇ ਹਾਂ ਅਸੀਂ ਨੈਕਸਟ ਵੀਡੀਓ ਵਿੱਚ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।